ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਆਪਾਂ ਅੱਜ ਪਿੰਡ ਗਏ ਸੀ ਵਹਿੰਦਾ, ਇੱਕ ਪੰਡੋਰੀ ਤੋਂ ਅੱਗੇ ਹੈ ਜੀ, ਫਗਵਾੜੇ ਤੋਂ ਅੱਗੇ ਹੈਗਾ, ਫਗਵਾੜੇ ਤੋਂ ਹੈਗਾ ਪੰਦਰਾਂ ਸੋਲਾਂ ਕਿਲੋਮੀਟਰ। ਤੇ ਇੱਥੇ ਇੱਕ ਤੁਹਾਨੂੰ ਚੀਜ਼ ਦਿਖਾਣਾਗਾ, ਆ ਦੇਖੋ, ਕਿਸੇ ਵੀਰ ਨੇ ਘਰ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਹੈ ਜੀ ਜਹਾਜ਼ ਬਣਾਇਆ, ਜਹਾਜ਼ ਦੇ ਅੰਦਰ ਇਹਨੇ ਕਮਰੇ ਵਗੈਰਾ ਬਣਾਏ ਹੋਏ ਨੇ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਪਹਿਲਾਂ ਮੈਂ ਲੰਘਿਆ ਸੀਗਾ ਇਸ ਪਿੰਡ, ਮੈਂ ਸਮਾਨ ਡਿਲੀਵਰ ਕਰਨ ਗਿਆ ਸੀਗਾ। ਆ ਖੜੀ ਹੈ ਆਪਣੀ ਰਾਣੀ, ਤੇ ਮੈਂ ਮੈਂ ਚਲ ਆਉਂਦੇ ਹੋਏ ਦੇਖਾਂਗੇ, ਵੀਡੀਓ ਬਣਾਵਾਂਗੇ। ਹੁਣ ਆਪਾਂ ਖੜ ਕੇ ਵੀਡੀਓ ਬਣਾਉਣ ਲੱਗਿਆਂਗੇ। ਵੈਸੇ ਹੈ ਘਰ ਹੈ ਜੀ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੀ ਪਹਿਲਾਂ ਵੀ YouTube ਤੇ ਔਰ Facebook ਤੇ ਵੀਡੀਓ ਆਈ ਹੋਈ ਹੈਗੀ। ਦੇਖੋ, ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਅੱਜ ਤੋਂ ਕਈ ਸਾਲ ਪਹਿਲਾਂ ਬਣਾਇਆ ਹੋਇਆ ਜੀ, ਉਵੇਂ ਜੁਕਰੀ ਤਾਕੀਆਂ ਪਰ ਫਰ ਫੁਰ ਸਾਰਾ ਕੁਛ ਉਵੇਂ ਜੁਕਰੀ ਹੈ।